ਤੂੰ ਆ ਪੜ੍ਹੀ ਲਿਖੀ, ਠੀਕ ਆ ਨਾ? ਤੇ ਕੁਛ ਨਾ ਕੁਛ ਆਪਣੇ ਬਾਰੇ ਸੋਚ ਲਾ। ਉਹ ਤਾਂ ਹੁਣ ਬਾਹਰ ਵਾ, ਉਹ ਤੋਂ ਤਾਂ ਹੁਣ ਤੂੰ ਆਸ ਲਾ ਹੀ ਦੇ ਤੇ ਚੰਗੀ ਗੱਲ ਵਾ।
ਉਹ ਕਹਿਣ ਡਈ ਆ ਵੀ ਨੌਕਰੀ ਤੇ ਲੱਗ ਜਾ। ਕੋਈ ਗੱਲ ਨਹੀਂ, ਤੂੰ ਬਾਹਰ ਆ, ਨੌਕਰੀ ਤੇ ਤੈਨੂੰ ਮੈਂ ਲਵਾਉਣੀ ਆ।
ਉਹ ਮੰਮੀ
ਸਾਡੇ ਘਰ ਵਿੱਚ ਕਿਹੜਾ ਕੰਮ ਹੋਇਆ ਵਾ ਤੇ ਤੁਸੀਂ ਕਿਹੜੀਆਂ ਸਲਾਹਾਂ ਕਰਨ ਡਈਆਂ ਜੇ?
ਮੈਂ ਸਿਰਫ ਤੁਹਾਡੇ ਨਾਲ ਸਲਾਹ ਹੀ ਕਰਨ ਆਈ ਆ। ਜੇ ਤੁਹਾਨੂੰ ਠੀਕ ਲੱਗਦਾ ਵਾ ਤੇ ਵੇਖ ਲਓ, ਨਹੀਂ ਤੇ ਕੋਈ ਗੱਲ ਨਹੀਂ ਆ।
ਨਹੀਂ, ਉਹਨੇ ਤਾਂ ਲੱਗਣਾ ਹੀ ਲੱਗਣਾ ਵਾ, ਤੂੰ ਵੀ ਨਾਲ ਚੱਲ ਜਾਇਆ ਕਰ। ਨਾਲੇ ਇੱਕ ਗੱਲ ਸੁਣ ਲੈ ਮੇਰੀ, ਜਦੋਂ ਵਾਲੀ ਵਾਰਸ ਕੋਈ ਨਾ ਨਾ ਹੋਵੇ ਘਰ ਵਿੱਚ, ਫਿਰ ਉੱਥੇ ਰਹਿਣ ਦਾ ਫਾਇਦਾ ਕੋਈ ਨਹੀਂ।
ਇੱਦਾਂ ਕਰਾਂ, ਮੰਮੀ ਨੂੰ ਫੋਨ ਕਰ ਲਾਂ ਤੇ ਨਾਲੇ ਦੱਸਦੀ ਆ ਵੀ ਇੱਥੇ ਸਾਰਾ ਕੁਝ ਠੀਕ ਠਾਕ ਹੀ ਆ ਫਿਲਹਾਲ। ਹੈਲੋ, ਸਤਿ ਸ਼੍ਰੀ ਅਕਾਲ ਮੰਮੀ ਜੀ। ਹੋਰ ਸੁਣਾਓ, ਠੀਕ ਠਾਕ ਹੋ? ਹਾਂਜੀ ਹਾਂਜੀ, ਵਧੀਆ ਮੈਂ ਵੀ। ਹਾਂਜੀ। ਨਹੀਂ ਨਹੀਂ, ਆਏ ਹੀ ਵੀਰ ਜੀ, ਫੋਨ ਫਾਨ ਵੀ ਕਰਦੇ ਰਹਿੰਦੇ ਆ। ਨਹੀਂ ਨਹੀਂ ਮੰਮੀ ਜੀ, ਫਿਕਰ ਵਾਲੀ ਤੇ ਕੋਈ ਗੱਲ ਨਹੀਂ ਆ। ਜਦੋਂ ਸਗੋਂ ਇੱਥੇ ਨਹੀਂ ਸੀ ਨਾ ਕੋਈ ਹੈਗਾ, ਉਦੋਂ ਟੈਨਸ਼ਨ ਹੁੰਦੀ ਸੀ। ਹੁਣ ਤੇ ਵੀਰ ਜੀ ਆ ਗਏ ਆ। ਹਾਂਜੀ। ਨਹੀਂ ਨਹੀਂ, ਕੋਈ ਗੱਲ ਨਹੀਂ, ਇੱਥੇ ਵੀ ਸਾਰੇ ਵਧੀਆ ਹੀ ਆ। ਹਾਂਜੀ। ਨਹੀਂ ਨਹੀਂ, ਵੀਰ ਜੀ ਕਹਿਣ ਡੇ ਸੀ ਵੀ ਥੋੜ੍ਹੇ ਕੁ ਦਿਨ ਮੈਨੂੰ ਕੰਮ ਆ ਤੇ ਤੂੰ ਇੱਥੇ ਹੀ ਰਹਿ ਲਾ ਤੇ ਫਿਰ ਦੋ ਚਾਰ ਦਿਨ ਤੈਨੂੰ ਲੈ ਜਾਊਂਗਾ। ਹਾਂਜੀ। ਨਹੀਂ ਨਹੀਂ, ਤੁਸੀਂ ਕਿਉਂ ਆਉਣਾ ਵਾ, ਇੰਨੀ ਫਿਕਰ ਨਾ ਕਰੋ। ਹੁਣ ਵੀਰ ਜੀ ਆ ਗਏ ਆ ਤੇ ਸਾਰਾ ਕੁਝ ਠੀਕ ਹੋ ਹੀ ਜਾਣਾ ਵਾ। ਹਾਂਜੀ। ਨਾ ਨਾ, ਫਿਕਰ ਨਾ ਕਰਿਆ ਕਰੋ ਐਵੇਂ। ਤੁਹਾਨੂੰ ਪਤਾ ਤੇ ਹੈਗਾ ਹੀ ਆ ਵੀ ਕਿੰਨਾ ਔਖਾ ਕੰਮ ਬਣਿਆ ਵਾ, ਤੇ ਜੇ ਹੁਣ ਇੱਦਾਂ ਕਰਨ ਲੱਗ ਪਏ ਤੇ ਫਿਰ ਕਿੱਦਾਂ ਸਰੂਗਾ? ਨਹੀਂ ਨਹੀਂ, ਕੋਈ ਗੱਲ ਨਹੀਂ, ਮੈਂ ਕਹਿ ਦੂੰਗੀ ਵੀਰ ਜੀ ਹੁਣਾਂ ਨੂੰ। ਹਾਂਜੀ ਹਾਂਜੀ, ਕੋਈ ਨਹੀਂ, ਮੈਂ ਜਾ ਕੇ ਰਹਿ ਆਊਂਗੀ। ਠੀਕ ਹੈ, ਠੀਕ ਜੇ ਮੰਮੀ ਜੀ ਫਿਰ। ਹਾਂਜੀ, ਚੰਗਾ। ਮੰਮੀ ਹੁਣੀ ਤੇ ਪੁੱਛਣ ਡੇ ਆ ਵੀ ਠੀਕ ਠਾਕ ਆ, ਤੇ ਵੀਰ ਜੀ ਨੇ ਸਪੈਸ਼ਲ ਕਿਹਾ ਸੀ ਵੀ ਤੂੰ ਕਿਸੇ ਨੂੰ ਵੀ ਨਹੀਂ ਦੱਸਣਾ ਹੈਗਾ। ਤੇ ਜੇ ਮੈਂ ਦੱਸਦਾ ਨਾ ਵੀ ਮੇਰੇ ਕੰਮੀਂ ਲੱਗੇ ਆ ਵੀਰ ਜੀ, ਤੇ ਮੰਮੀ ਹੁਣਾਂ ਰੋਜ਼ ਹੀ ਫਿਕਰ ਕਰੀ ਜਾਇਆ ਕਰਨੀ ਆ ਤੇ ਮੈਨੂੰ ਪੁੱਛਦੇ ਰਿਹਾ ਕਰਨਾ ਵਾ ਵੀ ਕੋਈ ਗੱਲ ਬਣੀ ਆ ਕਿ ਨਹੀਂ ਬਣੀ। ਚੰਗਾ ਹੋ ਗਿਆ ਗੱਲ ਨੂੰ ਟਾਲ ਦਿੱਤਾ ਆ, ਨਹੀਂ ਤੇ ਉਹਨਾਂ ਨੇ ਹੋਰ ਕਾਹਲੇ ਪੈ ਜਾਣਾ ਸੀ ਵੀ ਮੈਂ ਪਿੰਡੋਂ ਹੋ ਹੀ ਆਵਾਂ। ਚੱਲ ਇੱਦਾਂ ਕਰਨੀ ਆ, ਰੁਪਿੰਦਰ ਦੀਦੀ ਵਿਚਾਰੇ ਇਕੱਲੇ ਹੀ ਲੱਗੇ ਹੋਣੇ ਆ ਤੇ ਰਸੋਈ 'ਚ ਕੰਮ ਕਰਵਾ ਦਾਂ।
ਜੋਤ।
ਹਾਂਜੀ ਦੀਦੀ।
ਇੱਥੇ ਬਹਿ।
ਕੀ ਹੋਇਆ?
ਮੈਂ ਵੀ ਨਾ ਤੇਰੇ ਨਾਲ ਸਲਾਹ ਹੀ ਕਰਨੀ ਹੈ ਇੱਕ।
ਹਾਂਜੀ।
ਵੇਖ, ਮੇਰੀ ਧਿਆਨ ਨਾਲ ਗੱਲ ਸੁਣੀ ਹੁਣ।
ਹਾਂਜੀ।
ਤੇ ਥੋੜਾ ਜਿਹਾ ਅਮਲ ਕਰ ਲਈ ਇਹਦੇ ਉੱਤੇ।
ਗੱਲ ਕੀ ਹੋਈ, ਦੱਸੋ ਤੇ ਸਹੀ।
ਗੱਲ ਜੋਤ ਇਦਾਂ ਆ ਕਿ ਤੂੰ ਘਰ ਦੀਆਂ ਟੈਨਸ਼ਨਾਂ ਵਿੱਚ ਨਾ ਨਾ ਪਈ ਰਹੋ, ਕੁਛ ਥੋੜਾ ਬਹੁਤਾ ਆਪਣੇ ਬਾਰੇ ਸੋਚ।
ਦੀਦੀ।
ਕਿਉਂਕਿ ਹੁਣ ਇਹ ਵਾਲਾ ਕੰਮ ਤੇ ਇਦਾਂ ਚੱਲਦਾ ਹੀ ਰਹਿਣਾ ਵਾ। ਪਤਾ ਨਹੀਂ ਵੀ ਹਾਲੇ ਕੀ ਕੁਝ ਹੋ ਗਿਆ ਵਾ ਤੇ ਕੀ ਕੁਝ ਹਾਲੇ ਹੋਣਾ ਵਾ।
ਗੱਲ ਕੀ ਹੋਈ ਹੈ ਦੀਦੀ? ਤੁਸੀਂ ਖੁੱਲ ਕੇ ਦੱਸੋ, ਮੈਨੂੰ ਡਰ ਹੀ ਲੱਗੀ ਜਾਣ ਡਿਆ।
ਖੁੱਲ ਕੇ ਜੋਤ ਬਾਊ ਤੈਨੂੰ ਮੈਂ ਕੀ ਦੱਸਾਂ, ਮੇਰੀ ਗੱਲ ਸੁਣ ਧਿਆਨ ਦੇ ਨਾਲ। ਤੂੰ ਆ ਪੜ੍ਹੀ ਲਿਖੀ, ਠੀਕ ਆ ਨਾ? ਤੇ ਕੁਛ ਨਾ ਕੁਛ ਆਪਣੇ ਬਾਰੇ ਸੋਚ ਲਾ। ਉਹ ਤਾਂ ਹੁਣ ਬਾਹਰ ਵਾ, ਉਹ ਤੋਂ ਤਾਂ ਹੁਣ ਤੂੰ ਆਸ ਲਾ ਹੀ ਦੇ ਤੇ ਚੰਗੀ ਗੱਲ ਵਾ, ਕਿਉਂਕਿ ਨਾ ਤੇ ਉਹਨੇ ਇੱਥੇ ਆਉਣਾ ਆ ਤੇ ਨਾ ਉਹਨੂੰ ਤੇਰੀ ਕੋਈ ਫਿਕਰ ਹੀ ਆ, ਠੀਕ ਆ ਨਾ? ਤੇ ਤੂੰ ਆਪਣੇ ਜੋਗੀ ਹੋਵੇਂਗੀ, ਇਹ ਆ ਵੀ ਕਿਸੇ ਦੇ ਹੱਥਾਂ ਵੱਲ ਤਾਂ ਨਾ ਵੇਖਣਾ ਪਊਗਾ ਕੱਲ ਨੂੰ।
ਉਹ ਤੇ ਗੱਲ ਠੀਕ ਆ, ਪਰ ਦੀਦੀ ਹੁਣ ਮੈਂ ਕਰਾਂ ਕੀ, ਤੁਸੀਂ ਦੱਸੋ।
ਕਰਨਾ ਜੋਤ ਕੀ ਆ, ਤੂੰ ਪੜ੍ਹੀ ਲਿਖੀ ਹੈਗੀ ਆ ਹੈ, ਤੇ ਇੱਥੇ ਸ਼ਹਿਰ ਕਿਤੇ ਲੱਗ ਜਾ, ਬੰਦਾ ਕਿਤੇ ਨੌਕਰੀ ਨੌਕਰੀ ਵੇਖ ਲੈਂਦਾ ਆ।
ਦੀਦੀ, ਤੁਹਾਨੂੰ ਪਤਾ ਤੇ ਹੈਗਾ ਵਾ ਜਿੱਦਾਂ ਦੇ ਘਰ 'ਚ ਹਾਲਾਤ ਹੋਏ ਆ, ਮੰਮੀ ਨੇ ਤੇ ਇੱਥੋਂ ਤੱਕ ਨਹੀਂ ਮੈਨੂੰ ਜਾਣ ਦੇਣਾ ਤੇ ਨੌਕਰੀ ਦੀ ਤੇ ਬੜੀ ਦੂਰ ਦੀ ਗੱਲ ਹੈ।
ਉਹ ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ ਮੰਮੀ ਵਾਲੀ ਗੱਲ ਦੀ, ਮੈਂ ਮੰਮੀ ਨਾਲ ਗੱਲ ਆਪੇ ਕਰ ਲੂੰਗੀ। ਮੈਂ ਬਸ ਤੈਨੂੰ ਪੁੱਛਣ ਆਈ ਆ ਵੀ ਤੂੰ ਮੈਨੂੰ ਦੱਸ ਹਾਂ ਵਾ ਕਿ ਨਾ ਵਾ, ਤੂੰ ਨੌਕਰੀ ਕਰਨੀ ਕਿ ਨਹੀਂ ਕਰਨੀ।
ਮੈਂ ਤੇ ਦੀਦੀ ਹੁਣ ਤੁਹਾਡੀ ਸਲਾਹ ਨਾਲ ਚੱਲਣਾ।
ਆ ਵੇਖ ਲਾ ਵੱਡੀ ਦੇ ਕੰਮ। ਮੈਂ ਉਹਨੂੰ ਘਰੋਂ ਕੱਢਣ ਦੀਆਂ ਸਕੀਮਾਂ ਲਾਉਣ ਡਈ ਆ, ਉਹ ਕਹਿਣ ਡਈ ਆ ਵੀ ਨੌਕਰੀ ਤੇ ਲੱਗ ਜਾ। ਕੋਈ ਗੱਲ ਨਹੀਂ, ਤੂੰ ਬਾਹਰ ਆ, ਨੌਕਰੀ ਤੇ ਤੈਨੂੰ ਮੈਂ ਲਵਾਉਣੀ ਆ, ਉਹਨੂੰ ਤਾਂ ਬਾਅਦ ਵਿੱਚ ਲਵਾਉਂਗੀ। ਮੇਰੇ ਸਾਹਮਣੇ ਕੁਝ ਵਾ, ਉਹਦੇ ਸਾਹਮਣੇ ਕੁਝ ਵਾ। ਲਵਲੀ ਮੈਨੂੰ ਤਾਂ ਝੱਟ ਕਹਿ ਦਿੰਦਾ, ਮੰਮੀ ਉਹਨੂੰ ਘਰੋਂ ਕੱਢ, ਆਪਣੀ ਘਰ ਦੀ ਨੂੰ ਤਾਂ ਕੁਝ ਕਿਹਾ ਨਹੀਂ ਜਾਂਦਾ। ਵੇਖ ਕਿੱਦਾਂ ਸਕੀਮਾਂ ਦੇਣ ਡਈ ਆ।
ਤੂੰ ਇੱਕ ਵਾਰੀ ਨਾ ਮੰਮੀ ਨਾਲ ਸਲਾਹ ਕਰਕੇ ਵੇਖ ਭਲਾ ਕੀ ਕਹਿੰਦੇ ਆ।
ਉਹ ਨਾ ਦੀਦੀ, ਮੈਂ ਨਹੀਂ ਮੰਮੀ ਹੁਣਾਂ ਨਾਲ ਗੱਲ ਕਰਨੀ। ਜੇ ਮੈਂ ਇਹ ਗੱਲ ਛੇੜ ਲਈ ਨਾ, ਉਹਨਾਂ ਤੇ ਮੇਰੇ ਸਿਰ ਦੇ ਵਾਲਾਂ ਨੂੰ ਪੈ ਜਾਣਾ ਵਾ। ਉਹਨਾਂ ਤੇ ਮੈਨੂੰ ਗੱਲ ਕਰਨੀ ਨਹੀਂ ਦੇਣੀ ਹੈਗੀ।
ਤੇਰਾ ਵੀ ਨਾ ਕੋਈ ਹਾਲ ਨਹੀਂ ਆ, ਪਹਿਲਾਂ ਤੇ ਡਰ ਜਾਨੀ ਆ। ਬੰਦਾ ਗੱਲ ਕਰੇ ਹੌਸਲੇ ਨਾਲ, ਜਿਗਰਾ ਰੱਖ ਕੇ ਗੱਲ ਕਰਿਆ ਕਰ। ਹਾਂ, ਕੁਛ ਨਹੀਂ ਕਹਿ ਦੇਣ ਲੱਗੇ ਮੰਮੀ ਕਿਤੇ।
ਡਰਨਾ ਡਰਨਾ ਦੀਦੀ ਕੀ ਆ, ਘਰ ਦੇ ਹਾਲਾਤ ਜਿੱਦਾਂ ਦੇ ਹੋ ਗਏ ਆ ਨਾ, ਉਹ ਤੋਂ ਤੇ ਡਰ ਹੀ ਲੱਗਦਾ ਵਾ। ਜੇ ਪਹਿਲਾਂ ਵਰਗੇ ਰਹਿੰਦੇ ਤੇ ਮੈਂ ਸਾਰਾ ਕੁਝ ਹੱਕ ਨਾਲ ਕਹਿ ਸਕਦੀ ਸੀ। ਹੁਣ ਜੇ ਇਹ ਇੱਥੇ ਹੋਣ ਤੇ ਫੇਰ ਹੀ ਕਿਸੇ ਨੂੰ ਕੁਝ ਆਖਾਂ। ਨਾ ਤੇ ਮੈਨੂੰ ਸੱਚ ਪਤਾ ਲੱਗਣ ਡਿਆ ਆ, ਨਾ ਆਪਣੇ ਜੋਗੀ ਰਹੀ ਆ ਤੇ ਨਾ ਘਰਦਿਆਂ ਨੂੰ ਮਿਲਣ ਜੋਗੀ ਰਹੀ ਆ।
ਫਿਰ ਹੁਣ ਇਹਦਾ ਮਤਲਬ ਹੁਣ ਫਿਰ ਕੀ ਕਰਾਂ?
ਕਰਨਾ ਕੁਰਨਾ ਕੁਛ ਨਹੀਂ ਹੈ ਦੀਦੀ, ਜੇ ਤੁਸੀਂ ਚਾਹੁੰਦੇ ਜੇ ਮੈਂ ਕੋਈ ਨੌਕਰੀ ਕਰ ਲਾਂ, ਆਪਣੇ ਬਾਰੇ ਸੋਚਾਂ, ਤੁਸੀਂ ਮੰਮੀ ਨਾਲ ਗੱਲ ਕਰ ਲਓ, ਮੈਂ ਨਹੀਂ ਜੇ ਕਰਨੀ।
ਫਿਰ ਇਦਾਂ ਕਰਦੀ ਆ ਜੋਤ, ਫਿਰ ਮੈਂ ਗੱਲ ਕਰਕੇ ਵੇਖਨੀ ਆ ਭਲਾ ਕੀ ਕਹਿੰਦੇ ਆ।
ਤੁਸੀਂ ਕਰ ਲਓ ਗੱਲ, ਤੁਹਾਡੇ ਨਾਲ ਤੇ ਫਿਰ ਵੀ ਹਿਸਾਬ ਨਾਲ ਬੋਲਣਾ ਵਾ। ਭਾਵੇਂ ਮੈਂ ਗੱਲ ਤੁਹਾਡੇ ਕਹਿਣ ਤੇ ਕਰ ਵੀ ਲਊਂਗੀ ਨਾ, ਤੁਸੀਂ ਭਾਵੇਂ ਸੁਣ ਲਿਓ ਬੇਸ਼ੱਕ, ਉਹਨਾਂ ਤੇ ਮੈਨੂੰ ਗੱਲ ਕਰਨੀ ਨਹੀਂ ਦੇਣੀ, ਪਹਿਲਾਂ ਹੀ ਟੋਕ ਲੈਣਾ, ਬੰਦਾ ਤੇਰਾ ਇੱਥੇ ਨਹੀਂ ਆ, ਤੂੰ ਉਹਨੂੰ ਭੇਜਿਆ ਵਾ, ਤੂੰ ਇਦਾਂ ਕੀਤਾ ਵਾ। ਮੈਨੂੰ ਤੇ ਛੇਤੀ ਛੇਤੀ ਗੱਲਾਂ ਸੁਣਾਉਣੀਆਂ ਵਾ।
ਆਹੋ, ਇਹ ਤਾਂ ਹੈ ਹੀ ਆ। ਚੱਲ ਕੋਈ ਗੱਲ ਨਹੀਂ, ਮੈਂ ਗੱਲ ਕਰਕੇ ਨਾ ਇੱਕ ਵਾਰ ਵੇਖਨੀ ਆ ਭਲਾ ਕੀ ਕਹਿੰਦੇ ਆ, ਤੇ ਫਿਰ ਮੈਂ ਤੈਨੂੰ ਦੱਸੂਗੀ ਹੈਂ।
ਤੁਸੀਂ ਵੇਖ ਲਓ ਦੀਦੀ, ਜੋ ਵੀ ਕਹਿਣਗੇ ਤੁਸੀਂ ਮੈਨੂੰ ਦੱਸ ਦਿਓ।
ਤੇ ਬਾਕੀ ਇਹ ਆ ਵੀ ਥੋੜਾ ਬਹੁਤਾ ਆਪਣਾ ਨਾ ਅੰਦਰੇ ਬੰਦਾ ਪੜ੍ਹ ਲੈਂਦਾ ਵਾ, ਤੇ ਬੁੱਕਸ ਵਗੈਰਾ ਤੇ ਤੇਰੇ ਕੋਲ ਹੈ ਹੀ ਆ, ਉਹ ਥੋੜਾ ਬਹੁਤਾ ਪੜ੍ਹ ਲਿਆ ਕਰ, ਨਾਲੇ ਮਨ ਥੋੜਾ ਜਿਹਾ ਹੋਰ ਹੋ ਜਾਊਗਾ।
ਨਹੀਂ ਨਹੀਂ ਦੀਦੀ, ਹੁਣ ਮੈਂ ਪੜ੍ਹ ਲਿਆ ਕਰੂੰਗੀ, ਤੁਸੀਂ ਕਹਿੰਦੇ ਹੋ ਨਾ, ਮੈਂ ਧਿਆਨ ਦੇ ਲਿਆ ਕਰੂੰਗੀ।
ਆਹੋ, ਨਹੀਂ, ਥੋੜਾ ਜਿਹਾ ਧਿਆਨ ਦੇ, ਘਰ ਦੇ ਕੰਮਾਂ ਵੱਲ ਨਾ ਰੁੱਝੀ ਰਿਹਾ ਕਰ। ਕੋਈ ਨਹੀਂ, ਉਹ ਮੈਂ ਕਰ ਲਿਆ ਕਰੂੰਗੀ ਆਪੇ।
ਠੀਕ ਹੈ ਦੀਦੀ।
ਚੱਲ ਠੀਕ ਆ ਜੋਤ, ਮੈਂ ਨਾ ਮੰਮੀ ਵੱਲੋਂ ਹੋ ਕੇ ਆਉਣੀ ਆ ਤੇ ਫਿਰ ਤੈਨੂੰ ਮੈਂ ਦੱਸੂਗੀ ਆ ਕੇ।
ਚਲੋ ਤੁਸੀਂ ਵੇਖ ਲਓ। ਹੈਂ।
ਤੂੰ ਵੇਖ ਲੈ ਕੰਮ ਤੱਕ ਹੈ ਕੋਈ।
ਹਾਂਜੀ। ਦੀਦੀ ਤੇ ਕਹਿੰਦੇ ਆ ਪੜ੍ਹ ਲਾ, ਮੰਮੀ ਹਾਂ ਕਰਨਗੇ ਤੇ ਫਿਰ ਹੀ ਕਿਤੇ ਲੱਗੂੰਗੀ। ਅਜੇ ਵੇਖੋ ਕੀ ਬਣਨਾ ਆ, ਐਵੇਂ ਨਾ ਜੋਤ ਇੰਨੇ ਸੁਪਨੇ ਸੋਚੀ ਜਾਈਂ।
ਮੰਮੀ ਜੀ,
ਹਾਂਜੀ।
ਕੀ ਕਰਨ ਦੇ ਆ? ਹਾਂ, ਕੋਈ ਨਹੀਂ, ਬਣਾ ਲੈਂਦੇ ਆ ਆਪਾਂ।
ਕੋਈ ਨਹੀਂ, ਮੈਂ ਕਿਹਾ ਚੱਲ ਤੂੰ ਅੰਦਰ ਵਾਂ ਤੇ ਮੈਂ ਚੁਗਦੀ ਉਹਨਾਂ ਚਿਰ।
ਚੱਲ ਕੋਈ ਗੱਲ ਨਹੀਂ, ਕਰ ਲੈਣਾ ਸੀ।
ਹਾਂ।
ਤੇ ਮੇਰੀ ਨਾ ਇੱਕ ਗੱਲ ਸੁਣਿਓ ਮਾੜੀ ਜੀ।
ਕਿਹੜੀ ਗੱਲ ਵਾ?
ਗੱਲ ਮੰਮੀ ਜੀ ਇਦਾਂ ਹੀ, ਇਦਾਂ ਹੀ ਬਸ ਬੈਠਿਆਂ ਬੈਠਿਆਂ ਜਿਹਾ ਸਲਾਹ ਬਣ ਗਈ ਆ।
ਹੂੰ।
ਮੈਂ ਸੋਚਣ ਦੀ ਸੀ ਵੀ ਚੱਲ ਜੋਤ ਹੁਣ ਨਾ ਘਰ ਦੀ ਐਵੇਂ ਟੈਨਸ਼ਨ ਜੀ ਬੜੀ ਲੈਂਦੀ ਆ।
ਅੱਛਾ।
ਤੇ ਚੱਲ ਇਹ ਆ ਵੀ ਆਪਣੀ ਥੋੜੀ ਜਿਹੀ ਨਾ ਆਰੇ ਲੱਗ ਜਾਊਗੀ।
ਹੂੰ।
ਤੇ ਮੈਂ ਇਹ ਕਹਿਣ ਦੀ ਸੀ ਵੀ ਚੱਲ ਪੜ੍ਹੀ ਲਿਖੀ ਹੈਗੀ ਆ ਤੇ ਇਹਨੂੰ ਕਿਤੇ ਨੌਕਰੀ ਨਾ ਦਵਾ ਦਈਏ ਕਿਤੇ।
ਨੀ ਆਰਾਮ ਨਾਲ ਬਹਿ, ਤੂੰ ਆਪੇ ਸਾਰੀਆਂ ਸਲਾਹਾਂ ਕਰਦੀ ਫਿਰਦੀ ਆ। ਦਾਲ ਤੂੰ ਕਿੱਥੋਂ ਬਣਾਉਣੀ ਆ? ਤੂੰ ਪਹਿਲਾਂ ਉਹਨੂੰ ਨੌਕਰੀ ਤੇ ਤੇ ਲਵਾ ਲੈ।
ਓਹੋ ਮੰਮੀ ਜੀ, ਸਲਾਹ ਹੀ ਕਰਨ ਆਈ ਆ ਹਲੇ ਮੈਂ ਕਿਹੜਾ ਲਵਾ ਦਿੱਤਾ ਵਾ ਉਹਨੂੰ ਫੜ ਕੇ।
ਆਰਾਮ ਨਾਲ ਨਾ ਘਰ ਦੇ ਕੰਮ ਕਰਿਆ ਕਰੋ। ਹਾਂ, ਜਿਹੜੀਆਂ ਸਲਾਹਾਂ ਨਾ ਇਹ ਚੰਗੀਆਂ ਨਹੀਂ ਹੁੰਦੀਆਂ। ਅਸੀਂ ਮਾਂ ਪਿਓ ਬੈਠੇ ਆ ਨਾ, ਸਾਨੂੰ ਸਾਰਾ ਪਤਾ ਵੀ ਕਿਹੜਾ ਕੰਮ ਕਿੱਦਾਂ ਕਰਨਾ ਵਾ।
ਮੰਮੀ ਜੀ, ਮੈਂ ਤੁਹਾਡੀ ਸਲਾਹ ਲੈਣੀ ਆਈ ਆ, ਜੇ ਤੁਹਾਡੀ ਸਲਾਹ ਹੋਊਗੀ ਫੇਰ ਹੀ ਇਹ ਵਾਲਾ ਕੰਮ ਕਰਾਂਗੇ। ਮੈਂ ਕਿਹੜੀ ਆਪਣੇ ਬਿਨਾਂ ਸਲਾਹ ਤੋਂ ਦਈ ਆ ਕਰਨ।
ਤੂੰ ਮੇਰੀ ਸਲਾਹ ਲੈਣ ਆਈ ਆ, ਉਹ ਨਹੀਂ ਮੈਨੂੰ ਪੁੱਛ ਸਕਦੀ ਵੀ ਮੰਮੀ ਮੈਂ ਨੌਕਰੀ ਤੇ ਲੱਗਣਾ ਵਾ? ਨਾਲੇ ਸਾਡੇ ਘਰ ਨਹੀਂ ਕੰਮ ਚੱਲਣਾ। ਨਹੀਂ, ਮੁੰਡੇ ਨੇ ਤਾਂ ਉੱਥੇ ਵਿਆਹ ਕਰਾ ਲਿਆ, ਇਹ ਪਰਸ ਪਾ ਕੇ ਜਾਂਦੀ ਰੋਜ਼ ਚੰਗੀ ਲੱਗੂਗੀ?
ਤੇ ਮੰਮੀ ਜੀ ਕੀ ਕਰੇ ਹੁਣ ਉਹ ਵੀ ਵਿਚਾਰੀ, ਇਹ ਕਿ ਚੱਲ ਥੋੜਾ ਬਹੁਤਾ ਬਾਹਰ ਅੰਦਰ ਜਾਊਗੀ, ਉਹ ਵੀ ਥੋੜੀ ਆਪਣੇ ਜੋਗੀ ਹੋ ਜਾਊਗੀ, ਕੱਲ ਨੂੰ ਇਹ ਕਿਸੇ ਦੇ ਵੱਲ ਵੇਖਣਾ ਤਾਂ ਨਾ ਪਊਗਾ।
ਆਹੋ, ਤੁਹਾਡਾ ਇਰਾਦਾ ਤੇ ਇਹ ਆ ਵੀ ਜਿਹੜੀ ਸਿਰ 'ਚ ਸਵਾਹ ਪੈਣ ਵਾਲੀ ਰਹਿ ਗਈ ਆ ਨਾ ਇਹਨਾਂ ਦੇ, ਹੁਣ ਉਹ ਪੈ ਜੇ।
ਉਹ ਮੰਮੀ ਜੀ,
ਸਾਡੇ ਘਰ ਵਿੱਚ ਕਿਹੜਾ ਕੰਮ ਹੋਇਆ ਵਾ ਤੇ ਤੁਸੀਂ ਕਿਹੜੀਆਂ ਸਲਾਹਾਂ ਕਰਨ ਡਈਆਂ ਜੇ?
ਮੈਂ ਸਿਰਫ ਤੁਹਾਡੇ ਨਾਲ ਸਲਾਹ ਹੀ ਕਰਨ ਆਈ ਆ, ਜੇ ਤੁਹਾਨੂੰ ਠੀਕ ਲੱਗਦਾ ਵਾ ਤੇ ਵੇਖ ਲਓ, ਨਹੀਂ ਤੇ ਕੋਈ ਗੱਲ ਨਹੀਂ ਆ।
ਨਹੀਂ, ਉਹਨੇ ਤਾਂ ਲੱਗਣਾ ਹੀ ਲੱਗਣਾ ਵਾ, ਤੂੰ ਵੀ ਨਾਲ ਚੱਲ ਜਾਇਆ ਕਰ। ਕੋਈ ਨਹੀਂ, ਘਰ ਦਾ ਕੰਮ ਮੈਂ ਕਰ ਲੂੰਗੀ, ਕਿਉਂ ਵੀ ਤਨਖਾਹ ਤੁਹਾਡੀ ਹੀ ਵਰਤਣੀ ਆ, ਅੱਗੇ ਤਾਂ ਸਾਡੇ ਘਰ ਹੈ ਨਹੀਂ ਕੁਝ ਵੀ।
ਵੇਖੋ ਮੰਮੀ ਜੀ, ਤੁਸੀਂ ਕਿੱਦਾਂ ਦੀਆਂ ਗੱਲਾਂ ਕਰਨ ਦੇ ਆ। ਹੁਣ ਅੱਜ ਕੱਲ੍ਹ ਤੇ ਲੋਕੀ ਸੋ ਗਾਂਹ ਅੱਗੇ ਨੂੰ ਜਾਂਦੇ ਆ ਵੀ ਚੱਲ ਅਸੀਂ ਆਹ ਕੰਮ ਵਾ ਗੜੀ ਹੋਰ ਕਰਦੇ ਆ ਕੋਈ, ਤੁਸੀਂ ਬਸ ਉੱਥੇ ਹੀ ਰਹਿੰਦੇ ਆ।
ਅਸੀਂ ਉੱਥੇ ਹੀ ਰਹਿਣਾ ਵਾ। ਹੋਰ ਡਈ ਮੇਰੇ ਨਾਲ ਸਲਾਹਾਂ ਕਰਨ। ਮੈਂ ਕਿਹਾ ਪਤਾ ਨਹੀਂ ਕਿਹੜੀ ਸਲਾਹ ਇਹਨੇ ਆਣ ਕੇ ਕਰਨੀ ਆ। ਚੱਜ ਦੀ ਗੱਲ ਤਾਂ ਕੋਈ ਤੁਸੀਂ ਦੱਸਣੀ ਨਹੀਂ ਹੁੰਦੀ, ਇਹੋ ਜਿਹਾ ਲਿਆ ਕੇ ਸੁਣਾ ਮੈਨੂੰ ਦਿਆ ਕਰੋ। ਕਿੱਡੀਆਂ ਮੈਨੂੰ ਸਲਾਹਾਂ ਦੇਣ ਆਈ ਆ, ਇਹ ਨੌਕਰੀ ਤੇ ਲਵਾ ਦਈਏ। ਉਹਨੇ ਤਾਂ ਪਤਾ ਨਹੀਂ ਨੌਕਰੀ ਤੇ ਲੱਗਣਾ ਕਿ ਨਹੀਂ ਲੱਗਣਾ, ਤੈਨੂੰ ਮੈਂ ਚੱਜ ਨਾਲ ਲਵਾਉਂਗੀ। ਬੈਠੀ ਰਹਿ ਹੁਣ ਮੂੰਹ ਲਮਕਾ ਕੇ।
ਮੈਂ ਮੰਮੀ ਨਾਲ ਸਲਾਹ ਕਰਨ ਗਈ ਸੀ ਵੀ ਚੱਲ ਕੁਛ ਨਾ ਕੁਛ ਦੱਸਣਗੇ। ਚੱਲ ਬੰਦੇ ਨੇ ਸਲਾਹ ਤੇ ਨਹੀਂ ਚਲੋ ਦੇਣੀ ਚੰਗੀ, ਤੇ ਬੰਦਾ ਪਿਆਰ ਨਾਲ ਹੀ ਬੋਲ ਲੈਂਦਾ ਵਾ ਕਿਤੇ। ਸਗੋਂ ਵਾਧੂ ਦੀਆਂ ਮੈਨੂੰ ਗੱਲਾਂ ਸੁਣਾ ਦਿੱਤੀਆਂ ਵਾ। ਪਤਾ ਨਹੀਂ ਵੀ ਕਿੱਦਾਂ ਦਾ ਸੁਭਾਅ ਵਾ ਤੇ ਇਹਨਾਂ ਦਾ ਕਿੱਦਾਂ ਦਾ ਨਹੀਂ। ਨਾ ਬੰਦਾ ਇੰਨੀ ਗੱਲ ਪੁੱਛੇ, ਜਦੋਂ ਇਹਨਾਂ ਕਰਨਾ ਸੀ ਵਿਆਹ, ਉਦੋਂ ਇਹਨਾਂ ਦੀਆਂ ਗੱਲਾਂ ਹੋਰ ਸੀ, ਕੋਈ ਗੱਲ ਨਹੀਂ, ਅਸੀਂ ਨੌਕਰੀ ਤੇ ਵੀ ਲਵਾਵਾਂਗੇ ਰੁਪਿੰਦਰ, ਅਸੀਂ ਆਹ ਵੀ ਕੰਮ ਕਰਾਂਗੇ, ਅਸੀਂ ਉਹ ਵੀ ਕਰਾਂਗੇ। ਤੇ ਹੁਣ ਉਹ ਸਾਰੀਆਂ ਬਿਆਨ ਕਿੱਥੇ ਗਏ ਆ ਭਲਾ? ਹੁਣ ਇਹ ਉਲਟ ਹੋ ਗਏ ਆ, ਨਾ ਸਾਡੇ ਘਰ ਨਹੀਂ ਆਹ ਵਾਲੇ ਕੰਮ ਚੱਲਦੇ। ਨਾ ਜੇ ਹੁਣ ਐਡਾ ਵੱਡਾ ਕੰਮ ਹੋ ਹੀ ਗਿਆ ਵਾ ਤਾਂ ਹੁਣ ਕੀ ਕਰੀਏ ਦੱਸ? ਉਹ ਤਾਂ ਤੁਹਾਡੇ ਮੁੰਡੇ ਨੂੰ ਸੋਚਣਾ ਚਾਹੀਦਾ ਸੀ ਨਾ। ਹੁਣ ਉਹਦਾ ਵਿਚਾਰੀ ਦਾ ਕੀ ਕਸੂਰ ਆ ਇਹਦੇ ਵਿੱਚ ਭਲਾ? ਹੱਦ ਹੀ ਕਰੀ ਜਾਂਦੇ ਆ ਕਿਤੇ।
ਉਹ ਕੀ ਗੱਲ ਹੋਈ ਆ? ਮੂੰਹ ਸੁੱਟ ਕੇ ਬੈਠੀ ਆ? ਹੈਂ?
ਕੁਛ ਵੀ ਨਹੀਂ।
ਗੱਲ ਹੋ ਗਈ ਆ ਕੋਈ ਫੇਰ?
ਗੱਲ ਕੀ ਹੋਣੀ ਆ? ਏਦਾਂ ਹੀ ਬਸ, ਤੁਹਾਨੂੰ ਪਤਾ ਹੀ ਆ ਤੇ।
ਓਏ ਓਹੋ, ਕੋਈ ਨਾ ਕੋਈ ਤਾਂ ਗੱਲ ਹੋਈ ਹੋਊਗੀ, ਦੱਸ ਤੇ ਸਹੀ ਮੈਨੂੰ।
ਸੁਣੋ ਫਿਰ। ਮੈਂ ਗਈ ਸੀ ਜੋਤ ਵੱਲ।
ਅੱਛਾ।
ਤੇ ਮੈਂ ਜੋਤ ਨੂੰ ਪੁੱਛਣ ਡਈ ਸੀ, ਮੈਂ ਆਪਣੇ ਹੀ ਮਨ ਨਾਲ ਸਲਾਹ ਕੀਤੀ, ਉਹਨੇ ਤੇ ਵਿਚਾਰੀ ਨੇ ਕਿਹਾ ਹੀ ਨਹੀਂ ਕੁਛ ਵੀ। ਤੇ ਮੈਂ ਚੱਲ ਇਹੋ ਸੋਚਣ ਡਈ ਸੀ ਵੀ ਚੱਲ ਪੜ੍ਹੀ ਲਿਖੀ ਆ ਥੋੜ੍ਹੀ, ਚੱਲ ਇਹ ਕਿ ਕਲਾਸਾਂ ਕੀਤੀਆਂ ਆ, ਚੱਲ ਕਿਤੇ ਨਾ ਕਿਤੇ ਲੱਗ ਜਾਊਗੀ ਤੇ ਉਹਦਾ ਹੀ ਫਾਇਦਾ ਵਾ ਇਹਦੇ ਵਿੱਚ। ਚੱਲ ਇਹ ਕਿ ਕੱਲ੍ਹ ਨੂੰ ਥੋੜ੍ਹਾ ਬਹੁਤਾ ਆਪਣੇ ਗੁਜ਼ਾਰੇ ਜੋਗੀ ਹੋ ਜਾਊਗੀ, ਕਿਸੇ ਦੇ ਵੱਲ ਵੇਖੂਗੀ ਤੇ ਨਾ।
ਆਹੋ।
ਮੈਂ ਤੇ ਇਹ ਡਈ ਆਪਣੇ ਮਨ ਨਾਲ ਸਲਾਹ ਕਰਨ ਤੇ ਮੈਂ ਹਾਰ ਕੇ ਪੁੱਛ ਹੀ ਲਿਆ ਫਿਰ ਉਹਨੂੰ।
ਅੱਛਾ।
ਉਹਨੇ ਸੋ ਵਿਚਾਰੀ ਨੇ ਗਾੜੀਓਂ ਕੁਛ ਵੀ ਨਹੀਂ ਕਿਹਾ ਵੀ ਚਾਹੇ ਮੈਂ ਲੱਗਣਾ ਆ, ਚਾਹੇ ਕੁਛ ਕਰਨਾ, ਚਾਹੇ ਕਿੱਦਾਂ ਨਹੀਂ। ਤੇ ਮੁੜ ਕੇ ਮੈਂ ਚੱਲ ਜਾ ਤੂੰ ਮੰਮੀ ਨਾਲ ਇੱਕ ਵਾਰ ਸਲਾਹ ਕਰ ਲੈ, ਜਾ ਕੇ ਪੁੱਛ ਲਾ। ਉਹ ਸੋ ਡਰਦੀ ਗਈ ਨਹੀਂ, ਆਂਦੀ ਨਹੀਂ ਮੈਂ ਨੀ ਗਾ ਦੀਦੀ ਜਾਣਾ, ਤੂੰ ਜਾ ਕੇ ਤੇ ਪੁੱਛ ਆ।
ਫੇਰ?
ਫਿਰ ਕੀ, ਫਿਰ ਮੈਂ ਚਲ ਗਈ ਮੰਮੀ ਵੱਲ।
ਅੱਛਾ।
ਮੈਂ ਚੱਲ ਕੋਈ ਨਹੀਂ ਪੁੱਛ ਲੈਂਦੇ, ਸਲਾਹ ਹੀ ਕਰਨੀ ਆ।
ਆਹੋ।
ਅਸੀਂ ਕਿਹੜਾ ਉਹਨੂੰ ਫੜ ਕੇ ਤੇ ਲਵਾ ਦਿੱਤਾ ਵਾ।
ਓਏ ਆਹੋ, ਇਹ ਤੇ ਹੈ ਹੀ।
ਤੇ ਮੰਮੀ ਬਸ ਕਿੱਧਰ ਨੂੰ ਚੜ੍ਹੀ ਤੇ ਕਿੱਧਰ ਨੂੰ ਉਤਰੀ।
ਤੂੰ ਗਈ ਮੰਮੀ ਨੂੰ ਪੁੱਛਣ?
ਮੈਂ ਹੀ ਚਲ ਗਈ ਤੇ।
ਉਹ ਤਾਂ ਵਿਚਾਰੀ ਡਰਦੀ ਕੋਈ ਗੱਲ ਹੀ ਨਹੀਂ ਕਰਦੀ ਵੀ ਮੁੜ ਕੇ ਕੱਲ ਨੂੰ ਆਖਣ ਨਾ।
ਉਹ ਚੱਲ ਕੋਈ ਗੱਲ ਨਹੀਂ, ਜੇ ਲੱਗ ਵੀ ਜਾਂਦੀ ਨੌਕਰੀ ਤੇ ਵਧੀਆ ਸੀ ਉਦਾਂ ਦੇ।
ਉਹ ਤਾਂ ਸਗੋਂ ਵਿਚਾਰੀ ਕੋਈ ਗੱਲ ਨਹੀਂ ਕਰਦੀ।
ਹੂੰ।
ਉਹ ਮੈਨੂੰ ਸਗੋਂ ਆਪ ਕਹਿੰਦੀ, ਦੀਦੀ ਤੁਸੀਂ ਗੱਲ ਕਰ ਲਓ। ਤੇ ਮੈਂ ਤੇ ਭੁੱਲ ਭੁਲੇਖੇ ਚੱਲ ਕਰ ਬੈਠੀ ਵੀ ਚਲੋ ਕੋਈ ਨਹੀਂ, ਸਲਾਹ ਹੀ ਕਰਨੀ ਆ, ਉੱਥੇ ਕਿਹੜਾ ਕੋਈ ਪੱਕਾ ਕੰਮ ਹੋ ਗਿਆ ਵਾ।
ਓਏ ਆਹੋ, ਉਹ ਤੇ ਡਰਦੀ ਆ ਅੱਗੇ ਹੀ।
ਤੇ ਮੰਮੀ ਨੇ ਗਾੜੀਆਂ ਹੋਰ ਹੀ, ਤੂੰ ਵੀ ਨੌਕਰੀ ਤੇ ਲੱਗ ਜਾ, ਸਾਡੇ ਘਰ ਨਹੀਂ ਆਹ ਕੰਮ ਚੱਲਦੇ, ਉਹ ਨਹੀਂ ਹੁੰਦਾ। ਮੈਂ ਕਿਹਾ ਪਹਿਲਾਂ ਚੱਲਦੇ ਸੀ ਜਦੋਂ ਰਿਸ਼ਤਾ ਲੈਣਾ ਸੀ।
ਉਹ ਚੱਲ ਇਹ ਸੀ ਵੀ ਤੂੰ ਮੇਰੇ ਨਾਲ ਸਲਾਹ ਕਰ ਲੈਂਦੀ, ਮੈਂ ਮੰਮੀ ਨੂੰ ਆਪੇ ਸਮਝਾ ਲੈਣਾ ਸੀ। ਉਹ ਚੱਲ ਵਧੀਆ ਸੀ ਜੇ ਨੌਕਰੀ ਤੇ ਲੱਗ ਜਾਂਦੀ ਤੇ 10-15 ਹਜ਼ਾਰ ਆਉਣਾ ਸੀ।
ਉਹ ਹੀ ਨਾ ਹੈ, ਉਹ ਤੇ ਮੈਂ ਸੋਚਣ ਦੀ ਸੀ।
ਉਹ ਚੱਲ ਕੋਈ ਗੱਲ ਨਹੀਂ, ਤੂੰ ਕੱਲ ਹੀ ਮੂੰਹ ਸੁੱਟਿਆ ਵਾ। ਮੈਂ ਜਾਣਾ ਮੰਮੀ ਵੱਲ ਤੇ ਨਾਲੇ ਉਹਨੂੰ ਮੈਂ ਸਮਝਾਉਣਾ ਵਾ, ਤੇ ਨਾਲੇ ਅੱਗੇ ਤੋਂ ਕੋਈ ਵੀ ਸਲਾਹ ਕਰਨੀ ਹੁੰਦੀ ਹੈ ਨਾ, ਪਹਿਲਾਂ ਮੈਨੂੰ ਦੱਸ ਦਿਆ ਕਰ।
ਮੇਰੀ ਗੱਲ ਸੁਣੋ, ਹੁਣ ਤੁਸੀਂ ਨਾ ਕੋਈ ਵੀ ਗੱਲ ਕਰਿਓ ਜਾ ਕੇ, ਕਿਉਂਕਿ ਮੰਮੀ ਹਾਲੇ ਥੋੜੇ ਗਰਮ ਜੇ ਆ।
ਉਹ ਗੱਲ ਕਿੱਥੋਂ ਕਰਨੀ ਆ, ਮੈਂ ਸਮਝਾਉਣਾ ਹੀ ਆ।
ਕੋਈ ਗੱਲ ਨਹੀਂ, ਕਰ ਲਿਓ ਸਹਿ ਸੁਭਾਅ ਗੱਲ, ਹੁਣ ਨਾ ਕਰਿਓ ਕੋਈ ਵੀ।
ਚੱਲ ਕੋਈ ਗੱਲ ਨਹੀਂ, ਠਹਿਰ ਕੇ ਕਰ ਲੈਣਾ ਵਾ।
ਆਹੋ।
ਆਹੋ, ਚੱਲ ਕਰ ਕੰਮ ਧੰਦਾ ਉੱਠ ਕੇ, ਕੁਛ ਨਹੀਂ ਹੋ ਗਿਆ ਜੇ ਕਹਿਤਾ ਵਾ ਤੇ ਮੈਂ ਸਮਝਾ ਦੂੰਗਾ ਆਪਣੀ ਮੰਮੀ ਨੂੰ।
ਚਲੋ ਕੋਈ ਨਹੀਂ, ਉਹ ਤੇ ਕਰਦੀ ਆ।
ਆਹੋ। ਦੱਸ, ਆਂਦੀ ਮੰਮੀ ਨਾਲ ਨਾ ਗੱਲ ਕਰਿਓ, ਹੱਦ ਹੋ ਗਈ ਇਹਦੇ ਵਾਲੀ। ਮੰਮੀ ਤੇ ਮੇਰੇ ਰਾਹ ਸਾਫ਼ ਕਰਨ ਡਈ ਆ, ਚੰਗਾ ਆਪ ਹੀ ਜਵਾਬ ਦੇਈ ਜਾਣ ਡਈ ਆ। ਇਦਾਂ ਕਰਨਾ, ਮੰਮੀ ਨੂੰ ਨਾ ਹੋਰ ਤੁਨਕਣੀ ਦੇਣਾ ਵਾ ਜਾ ਕੇ, ਆਪੇ ਇਹਨਾਂ ਦੇ ਕੰਨ ਖਿੱਚੂਗੀ ਹੋਰ। ਲੈ ਦੱਸ, ਮੰਮੀ ਉੱਠੋ ਆ ਤਾਂ।
ਆ ਜਾ।
ਉਹ ਤੁਹਾਨੂੰ ਨੀਂਦ ਦੀ ਪਈ ਆ, ਘਰ ਦੇ ਵਿੱਚ ਪਤਾ ਕਿਹੜੀਆਂ ਸਲਾਹਾਂ ਹੋਣ ਡੀਆਂ?
ਵੇ ਨੀਂਦ ਕਿੱਥੇ ਆਈ ਆ? ਜੋ ਘਰ ਵਿੱਚ ਚੱਲਣ ਡਿਆ ਨਾ, ਉਹ ਸੋਚ ਸੋਚ ਕੇ ਤੇਰਾ ਸਿਰ ਪਾਟਣ ਡਿਆ ਮੇਰਾ, ਖੁਰੇ ਬੀਪੀ ਵੱਧ ਗਿਆ ਵਾ ਊਈਂ।
ਉਹ ਘਰ ਵਿੱਚ ਨੌਕਰੀ ਦਵਾਉਣ ਦੀਆਂ ਗੱਲਾਂ ਚੱਲਣ ਡੀਆਂ ਵਾ, ਤੇ ਜੇ ਨੌਕਰੀ ਮਿਲ ਗਈ ਨਾ ਫੇਰ ਤੇ ਪੱਕੀ ਵੱਜ ਜਾਣਾ ਉਹਨੇ ਇੱਥੇ।
ਵੇ ਗੱਲਾਂ ਕਰਨ ਕੌਣ ਡਿਆ ਵਾ? ਤੇਰੀ ਘਰ ਦੀ ਸਾਰੇ ਕੰਮ ਕਰਦੀ ਫਿਰਨ ਡਈ ਆ। ਸੁਣ ਲਈਆਂ ਸੀ ਦੋਵਾਂ ਜਾਣੀਆਂ ਦੀਆਂ ਮੈਂ ਗੱਲਾਂ।
ਉਹ ਮੈਂ ਹੋ ਕੇ ਹੀ ਆਇਆ ਉਹਦੇ ਲਾਗੋਂ, ਠੀਕ ਆ ਨਾ? ਤੇ ਤੁਸੀਂ ਨਾ ਲੇਟ ਨਾ ਕਰੋ ਕੰਮ, ਉਹਨੂੰ ਘਰੋਂ ਬਾਹਰ ਕੱਢੋ।
ਆਈ ਸੀ ਮੇਰੇ ਵੱਲ। ਵੇ ਲੇਟ ਮੈਂ ਕੀ ਕਰਨਾ ਵਾ? ਆਈ ਸੀ ਮੇਰੇ ਵੱਲ ਰਸੋਈ ਦੇ ਵਿੱਚ, ਮੰਮੀ ਜੀ ਉਹ ਸਾਰਾ ਦਿਨ ਏਦਾਂ ਫਿਕਰ 'ਚ ਰਹਿੰਦੀ ਆ, ਤੈਨੂੰ ਨੌਕਰੀ ਦਵਾ ਦਈਏ।
ਹੂੰ।
ਮੈਂ ਤਾਂ ਫਿਰ ਉਹਨੂੰ ਕਿਹਾ ਵੀ ਉਹਨੂੰ ਬਾਅਦ ਚ ਲਵਾਉਂ, ਪਹਿਲਾਂ ਤੈਨੂੰ ਲਵਾਉਣੀ ਆ, ਸਕੂਟਰੀ ਤੇ ਚੱਲ ਜਾਇਆ ਕਰੀ ਪੜਾਉਣ ਤੂੰ।
ਉਹ ਮੇਰੀ ਗੱਲ ਸੁਣੋ, ਉਦੋਂ ਤੱਤੇ ਤੱਤੇ ਘਾਹ ਇਹਨੇ ਚੱਲ ਜਾਣਾ ਸੀ ਨਾ, ਉਦੋਂ ਤੁਸੀਂ ਮੰਨਦੇ ਹੀ ਨਹੀਂ ਸੀ, ਨਹੀਂ ਇਹਦਾ ਕਸੂਰ ਹੀ ਕੋਈ ਨਹੀਂ ਆ।
ਵੇ ਹਾਂ ਤੇ ਮੇਰੇ ਕੋਲ ਵੀ ਗਲਤੀ ਹੋ ਗਈ, ਉਦੋਂ ਕੱਢ ਦੇਣਾ ਸੀਗਾ। ਹੁਣ ਜਿਹੜਾ ਇਹਦਾ ਭਰਾ ਆਣ ਕੇ ਬਹਿ ਗਿਆ ਵਾ ਨਾ ਇੱਥੇ, ਉਹ ਤੇ ਜਾਣ ਦਾ ਨਾਂ ਹੀ ਨਹੀਂ ਲੈਣ ਡਿਆ, ਤੇ ਨਾ ਨਖੱਤਾ ਇੱਥੇ ਆਇਆ ਭੈਣ ਨੂੰ ਲੈਣ ਹੀ।
ਉਹ ਮੇਰੀ ਸੁਣੋ ਗੱਲ, ਹੁਣ ਮੌਕਾ ਵਾ, ਹੁਣ ਬਾਹਰ ਕੱਢ ਦੋ ਉਹਨੂੰ ਤੇ ਡੈਡੀ ਨੂੰ ਵੀ ਸਮਝਾ ਲਓ ਵੀ ਆਹ ਗੱਲਾਂ ਚੱਲਣ ਡੀਆਂ ਵਾ ਘਰ ਦੇ ਵਿੱਚ।
ਨਹੀਂ, ਡੈਡੀ ਨੂੰ ਮੈਂ ਦੱਸਦੀ ਆ ਵੀ ਨਿੱਕੀ ਤੇ ਹੈ ਹੀ ਹੈ, ਉਹਨੇ ਤੇ ਰੋਣਾ ਹੀ ਆ, ਤੇ ਜਿਹੜੀ ਵੱਡੀ ਆ ਨਾ, ਉਹ ਵੀ ਉਸੇ ਰਸੇ ਤੁਰ ਪਈ ਆ, ਇਹਨੂੰ ਨੌਕਰੀ ਦਵਾ ਦਈਏ।
ਤੁਸੀਂ ਡੈਡੀ ਵੱਲ ਬਾਅਦ ਚ ਜਾਇਓ, ਪਹਿਲਾਂ ਜੋਤ ਵੱਲ ਜਾਓ, ਉਹਦੀ ਲਾਫਾ ਕਰਕੇ ਆਓ। ਉਹਦੇ ਕੋਲ ਨਹੀਂ ਜਵਾਬ ਦਿੱਤਾ ਗਿਆ ਗਾੜੀਆਂ।
ਦੱਸ ਕਿੱਦਾਂ ਦੀਆਂ ਗੱਲਾਂ ਕਰਨ ਡਿਆ ਤੂੰ? ਉਹਨੂੰ ਜਵਾਬ ਦੇਣ ਦੀ ਕੀ ਲੋੜ ਸੀ? ਜਦੋਂ ਰੁਪਿੰਦਰ ਕਹੀ ਜਾਂਦੀ ਸੀ, ਕੋਈ ਨਹੀਂ ਮੈਂ ਮੰਮੀ ਨਾਲ ਸਲਾਹ ਕਰਦੀ ਆ। ਮੈਂ ਤੇ ਅਚਾਨਕ ਹੀ ਮੈਂ ਕਿਹਾ ਜਾ ਕੇ ਤੈਨੂੰ ਕਹਿੰਨੀ ਬਾਹਰ ਨਿਕਲ ਕੇ ਕੋਈ ਕੰਮ ਧੰਦਾ ਕਰ, ਗਾੜੀ ਹੋਰ ਹੀ ਸਲਾਹਾਂ ਚੱਲਣ ਡਈਆਂ ਸੀ।
ਮੈਨੂੰ ਤੇ ਇਹਦੀ ਨਹੀਂ ਸਮਝ ਆਉਂਦੀ ਵੀ ਇਹਦੇ ਦਿਮਾਗ 'ਚ ਕੀ ਚੱਲਦਾ ਰਹਿੰਦਾ ਵਾ ਵੀ ਨੌਕਰੀ ਦਵਾਉਣੀ ਇਹ।
ਨਹੀਂ ਵੇ ਮੇਰੇ ਵੱਲ ਭੱਜਾ ਆਉਣਾ ਵਾ, ਮੰਮੀ ਏਦਾਂ ਕਰ, ਮੰਮੀ ਏਦਾਂ ਕਰ। ਆਪਣੀ ਘਰ ਦੀ ਨੂੰ ਵੀ ਸਮਝਾਇਆ ਕਰ।
ਓਏ ਉਹਦੇ ਲਾਗੋਂ ਹੀ ਆਇਆ, ਉਹਦੀ ਬਥੇਰੀ ਲਾਫਾ ਕੀਤੀ ਆ। ਮੈਂ ਦੱਸੋ ਕੀ ਕਰਾਂ ਹੁਣ?
ਜੇ ਲਾਫਾ ਕਰਨ ਵਾਲਾ ਹੋਵੇ ਨਾ, ਇੱਥੋਂ ਤੱਕ ਭੂਏ ਉਹ ਚੜਦੀ ਨਾ। ਮੇਰਾ ਤੇ ਇਰਾਦਾ ਨਿੱਕੀ ਨੂੰ ਤਾਂ ਘਰੋਂ ਕੱਢਣਾ ਹੀ ਕੱਢਣਾ, ਨਾਲ ਪਹਿਲਾਂ ਇਹਨੂੰ ਕੱਢਾਂ ਵੀ ਜਾ ਜਾ ਕੇ ਚਾਰ ਦਿਨ ਰਹਿ ਆ।
ਉਹ ਮੇਰੀ ਗੱਲ ਸੁਣੋ, ਸਲਾਹਾਂ ਕਰਨ ਦਾ ਕੋਈ ਫਾਇਦਾ ਨਹੀਂ ਆ, ਜਾਓ ਜੋਤ ਵੱਲ ਹੋ ਕੇ ਆਓ।
ਜਾ ਜਾਨੀ ਆ ਮੈਂ।
ਆਹ।
ਮੈਨੂੰ ਸਲਾਹਾਂ ਦਿੰਦਾ ਈ, ਚੜੇ ਘੋੜੇ ਸਵਾਰ ਆਉਂਦਾ ਮੇਰੇ ਵੱਲ, ਮੰਮੀ ਉਹਨੂੰ ਘਰੋਂ ਕੱਢ ਦੋ। ਰੁਪਿੰਦਰ ਨੂੰ ਤਾਂ ਸਮਝਾਇਆ ਨਹੀਂ ਜਾਂਦਾ। ਕੋਈ ਨਹੀਂ, ਆ ਜਿਹੜੀ ਨਿੱਕੀ ਅੰਦਰ ਵੜ ਕੇ ਬੈਠੀ ਆ ਨਾ, ਇਹਦੇ ਵੱਲ ਜਾਨੀ ਹੁਣ ਮੈਂ, ਇਹਨੂੰ ਨੌਕਰੀ ਤੇ ਮੈਂ ਲਵਾਉਣੀ ਆ। ਨਹੀਂ ਮੇਰੀ ਗੱਲ ਸੁਣ, ਆ ਜਿਹੜੇ ਸੁਪਨੇ ਸਜਾਉਣ ਡਈ ਆ ਨਾ, ਇਹ ਤੇਰੇ ਪੂਰੇ ਨਹੀਂਗੇ ਹੁਣੇ।
ਕੀ ਹੋਇਆ ਮੰਮੀ ਜੀ?
ਹੁਣਾ ਕੀ ਆ, ਆ ਕਿਤਾਬਾਂ ਦੇ ਵਿੱਚੋਂ ਨਾ ਬਾਹਰ ਨਿਕਲ, ਕਿਤੇ ਘਰ ਦੇ ਕੰਮ ਵੀ ਵੇਖ ਲਿਆ ਕਰ ਵੀ ਕੋਈ ਕੰਮ ਵੀ ਮੈਂ ਕਰਨਾ।
ਮੰਮੀ ਜੀ, ਉਹ ਨਾ ਪੇਪਰ ਆ ਗਏ ਸੀ, ਤੁਹਾਨੂੰ ਪਤਾ ਐਡਮਿਸ਼ਨ ਤੇ ਕਰਾ ਕੇ ਹੀ ਗਏ ਸੀ, ਤੇ ਮੈਂ ਹੁਣ ਪੇਪਰਾਂ ਦੀ ਤਿਆਰੀ ਕਰਨ ਦੀ।
ਮੇਰੀ ਸੁਣ ਲੈ ਗੱਲ, ਜਦੋਂ ਐਡਮਿਸ਼ਨ ਕਰਾ ਕੇ ਗਿਆ ਸੀ ਨਾ, ਉਦੋਂ ਗੱਲਾਂ ਹੋਰ ਸੀ, ਹੁਣ ਗੱਲਾਂ ਹੋਰ ਵਾ। ਅੱਗੇ ਤਾਂ ਉਹ ਕੰਮ ਧੰਦਾ ਕਰ ਲੈਂਦੀ ਸੀ, ਹੁਣ ਉਹ ਵੀ ਤੇਰੇ ਲਾਗੇ ਆਣ ਕੇ ਬੈਠੀ ਰਹਿੰਦੀ ਆ। ਪਤਾ ਨਹੀਂ ਉਹਨੂੰ ਵੀ ਕੀ ਲੱਭਣ ਡਿਆ ਗਾੜੀ। ਸੁਣੀ ਨਾ ਮੇਰੀ ਗੱਲ, ਨੌਕਰੀ ਤੇ ਅਸੀਂ ਨਹੀਂ ਲਵਾਉਣਾ। ਸਲਾਹਾਂ ਕਰਦੀ ਨਾ ਤੇਰੇ ਨਾਲ ਵੀ ਨੌਕਰੀ ਤੇ ਜਾਇਆ ਕਰ, ਜਾਂ ਏਦਾਂ ਕਰੋ ਵੀ ਦੋਵੇਂ ਜਣੀਆਂ ਪੇਕੇ ਚਲ ਜਾਓ, ਉੱਥੋਂ ਇਕੱਠੀਆਂ ਚਲ ਗਈਆਂ, ਪਿੰਡ ਤੇ ਤੁਹਾਡਾ ਇੱਕੋ ਹੀ ਆ।
ਮੰਮੀ ਜੀ, ਪਿੰਡ ਜਾ ਕੇ ਕੀ ਕਰੂੰਗੀ? ਲੋਕਾਂ ਨੇ ਸੌ ਸੌ ਗੱਲਾਂ ਕਰਨੀਆਂ ਵਾ ਮੈਨੂੰ।
ਜੇ ਤੈਨੂੰ ਕਰਨੀਆਂ ਤਾਂ ਸਾਨੂੰ ਨਹੀਂ ਇੱਥੇ ਕਰਨੀਆਂ? ਨਾਲੇ ਇੱਕ ਗੱਲ ਸੁਣ ਲੈ ਮੇਰੀ, ਜਦੋਂ ਵਾਲੀ ਵਾਰਸ ਕੋਈ ਨਾ ਨਾ ਹੋਵੇ ਘਰ ਵਿੱਚ, ਫਿਰ ਉੱਥੇ ਰਹਿਣ ਦਾ ਫਾਇਦਾ ਕੋਈ ਨਹੀਂ। ਤੂੰ ਉੱਠ ਕੇ ਕੰਮ ਧੰਦਾ ਕਰ ਕੋਈ, ਕਿਤਾਬੀ ਕੀੜਾ ਬਣ ਕੇ ਬੈਠੀ ਰਹਿੰਦੀ ਆ।
ਮੈਨੂੰ ਲੱਗਦਾ ਰੁਪਿੰਦਰ ਦੀਦੀ ਨੇ ਕਰਤੀ ਹੈ ਗੱਲ ਮੰਮੀ ਨਾਲ, ਤੇ ਜਿਹੜੀ ਗੱਲੋਂ ਮੈਂ ਡਰਦੀ ਹਾਂ ਉਹੀ ਗੱਲ ਹੋ ਕੇ ਰਹੀ ਆ। ਜੇ ਦੀਦੀ ਨੇ ਗੱਲ ਕਰ ਹੀ ਦਿੱਤੀ ਆ, ਤੁਸੀਂ ਪਿਆਰ ਨਾਲ ਮਨਾ ਕਰ ਦਿਓ। ਤੁਸੀਂ ਤੇ ਇਦਾਂ ਕਹਿਣ ਡੇ ਜੇ ਜਿੱਦਾਂ ਅਸੀਂ ਘਰੋਂ ਕੱਢੇ ਹੁੰਦੇ ਆ।
ਤੁਹਾਡੇ ਵਾਲੀ ਵੀ ਨਾ ਹੱਦ ਹੀ ਹੋਈ ਆ, ਸਾਰਾ ਦਿਨ ਫੋਨ 'ਚ ਹੀ ਵੜੇ ਰਹਿੰਦੇ ਜੇ। ਘਰ ਵੀ ਵੇਖ ਲਿਆ ਕਰੋ ਵੀ ਕੀ ਬਣ ਡਿਆ ਵਾ।
ਹੁਣ ਕੀ ਹੋ ਗਿਆ?
ਹੁਣਾ ਕੀ ਆ, ਆਪਣੀ ਵੱਡੀ ਨੂੰਹ ਦੇ ਕੰਮ ਸੁਣ ਲਓ।
ਕੀ ਕਰਤਾ ਉਹਨੇ?
ਨਿੱਕੀ ਨਾਲ ਸਲਾਹਾਂ ਕਰਨ ਡਈ ਸੀਗੀ।
ਅੱਛਾ।
ਵੀ ਤੈਨੂੰ ਨੌਕਰੀ ਤੇ ਨਾ ਲਵਾ ਦਈਏ। ਇਹਨੂੰ ਬੰਦਾ ਪੁੱਛੇ ਵੀ ਅਸੀਂ ਮਾਂ ਪਿਓ ਮਰ ਗਏ ਆ, ਜਿਹੜਾ ਤੂੰ ਉਹਨੂੰ ਕਹਿਣ ਡਈ ਆ।
ਉਹ ਚੱਲ ਜੇ ਉਹ ਪੜ੍ਹੀ ਲਿਖੀ ਆ ਤੇ ਨੌਕਰੀ ਤੇ ਲੱਗ ਜੂ ਤੇ ਮਾੜੀ ਗੱਲ ਥੋੜੀ ਆ।
ਹਾਏ ਰੱਬਾ, ਪੱਥਰ ਤੇ ਪਾਣੀ ਪਾਉਣ ਵਾਲੀ ਗੱਲ ਵਾ। ਚੰਗੀ ਲੱਗੂਗੀ ਪਰਸ ਪਾ ਕੇ ਜਾਂਦੀ?
ਰਮਨ, ਜੇ ਪੜ੍ਹਿਆ ਲਿਖਿਆ ਧੀ ਪੁੱਤ ਹੋਏ ਤੇ ਜਾਣ ਨੂੰ ਕੀ ਆ? ਸਾਰੀ ਦੁਨੀਆ ਜਾਂਦੀ।
ਮੈਂ ਨਹੀਂ ਜੇ ਜਾਣ ਦੇਣਾ। ਮੁੰਡਾ ਤੇ ਇੱਥੇ ਹੈ ਨਹੀਂ, ਲੋਕੀ ਮੂੰਹ ਜੋੜ ਜੋੜ ਕੇ ਗੱਲਾਂ ਕਰਨਗੇ, ਫੇਰ ਤੁਸੀਂ ਘਰ ਆਣ ਕੇ ਕਿਹਾ ਕਰਨਾ ਫਲਾਣਾ ਆਹ ਗੱਲ ਕਹਿੰਦਾ, ਢਿੰਗੜਾ ਆਹ ਗੱਲ ਕਹਿੰਦਾ ਵਾ।
ਰਮਨ, ਲੋਕਾਂ ਵੱਲ ਨਹੀਂ ਵੇਖੀਦਾ, ਜੇ ਲੋਕਾਂ ਵੱਲ ਵੇਖੀਏ ਫੇਰ ਨਹੀਂ ਕਾਮਯਾਬ ਹੋਈਦਾ।
ਇਹਨਾਂ ਨੂੰ ਨਾ ਭੂਏ ਨਾ ਚੜਾਓ, ਸੁਣ ਗਈ ਨਾ ਮੇਰੀ ਗੱਲ? ਨਿੱਕੀ ਵੱਲ ਗਈ ਆ, ਉਹ ਕਿਤਾਬਾਂ ਖੋਲ ਕੇ ਬੈਠੀ ਆ, ਤੇ ਜਿਹੜਾ ਬਾਹਰ ਦਾ ਕੰਮ ਆ ਘਰ ਦਾ, ਉਹ ਕਿੰਨੇ ਕਰਨਾ ਵਾ?
ਉਹ ਚੱਲ ਜੇ ਉਹ ਨੌਕਰੀ ਮਿਲ ਜੂਗੀ ਤੇ ਕੋਈ ਰੱਖ ਲਾਂਗੇ ਇੱਥੇ ਝਾੜੂ ਪੋਚੇ ਵਾਸਤੇ।
ਮੈਂ ਨਹੀਂ ਜੇ ਨੌਕਰੀ ਕਰਨ ਦੇਣੀ, ਸਿੱਧੀ ਪੱਧਰੀ ਗੱਲ ਵਾ। ਮੇਰੇ ਕੋਲ ਲੋਕਾਂ ਦੀਆਂ ਗੱਲਾਂ ਸੁਣੀਆਂ ਜਾਂਦੀਆਂ। ਆਪਣੇ ਮਹੱਲੇ ਦਾ ਤਾਂ ਤੁਹਾਨੂੰ ਅੱਗੇ ਹੀ ਪਤਾ ਵਾ, ਜਿਹੜੇ ਕਿ ਸ਼ਹਿਰ ਵੱਲ ਨੂੰ ਵੀ ਚਲ ਜਾਓ ਤਾਂ ਗੱਲਾਂ ਕਰਨ ਡੈ ਪੈਂਦੇ ਆ, ਤੇ ਜਦੋਂ ਰੋਜ਼ ਤਿਆਰ ਬਿਆਰ ਹੋ ਕੇ ਜਾਇਆ ਕਰੂ ਫੇਰ ਲੋਕੀ ਕੀ ਕਹਿਣਗੇ? ਪਤਾ ਤਾਂ ਹੁਣ ਸਾਰਿਆਂ ਨੂੰ ਲੱਗ ਗਿਆ ਵੀ ਮੁੰਡੇ ਨੇ ਉੱਥੇ ਵਿਆਹ ਕਰਾ ਲਿਆ ਵਾ, ਫੇਰ ਲੋਕੀ ਕੀ ਕਹਿਣਗੇ ਵੀ ਨੌ ਸਗੋਂ ਭੂਏ ਚੜ ਗਈ ਆ।
ਉਹ ਨਹੀਂ ਕਹਿੰਦੇ ਰਮਨ, ਤੂੰ ਆਪਣੀਆਂ ਮਾਰਦੀ ਰਿਹਾ ਕਰ।
ਮੈਨੂੰ ਨਹੀਂ ਪਤਾ, ਤੁਸੀਂ ਜੋ ਮਰਜ਼ੀ ਕਹੋ, ਮੈਂ ਨੌਕਰੀ ਤੇ ਨਹੀਂ ਜੇ ਜਾਣ ਦੇਣਾ ਉਹਨੂੰ।
ਉਹ ਅਜੇ ਕਿਤੇ ਸਲਾਹਾਂ ਹੀ ਕਰਨ ਡਈ, ਉਹ ਕਿਹੜੀ ਲੱਗ ਗਈ ਆ? ਅਜੇ ਤੇ ਸਲਾਹਾਂ ਹੀ ਕੀਤੀਆਂ ਉਹਨਾਂ ਨੇ।
ਉਹਦੀ ਤਨਖਾਹ ਨਾਲ ਹੀ ਸਾਰੇ ਕੰਮ ਚੱਲਣੇ ਆ ਕਿ ਅੱਗੇ ਤਾਂ ਅਸੀਂ ਭੁੱਖੇ ਮਰ ਚੱਲੇ ਹਾਂ।
ਰਮਨ, ਆਪਣੀ ਸੋਚ ਨੂੰ ਨਾ ਥੋੜਾ ਬਦਲ। ਜਦੋਂ ਤੋਂ ਮੰਗਣਾ ਸੀ ਨਾ ਮੁੰਡਾ, ਉਦੋਂ ਕਹਿੰਦੇ ਸੀ ਵੀ ਨਹੁੰ ਮੈਨੂੰ ਚਾਹੀਦੀ ਹੈ ਪੜ੍ਹੀ ਲਿਖੀ, ਤੇ ਜੇ ਹੁਣ ਪੜ੍ਹੀ ਲਿਖੀ ਮਿਲੀ ਹੈ ਤਾਂ ਹੁਣ ਤੂੰ ਦੂਜੇ ਪਾਸੇ ਹੋ ਗਈ ਆ।
ਉਦੋਂ ਗੱਲਾਂ ਹੋਰ ਸੀਗੀਆਂ, ਉਦੋਂ ਮੁੰਡਾ ਮੇਰਾ ਸਹਿਮਤ ਸੀ। ਹੁਣ ਮੁੰਡਾ ਤੇ ਇੱਥੇ ਹੈ ਨਹੀਂਗਾ ਤੇ ਮੈਂ ਇਹ ਕੰਮ ਨਹੀਂ ਹੋਣ ਦੇਣਾ। ਮੇਰੇ ਕੋਲ ਲੋਕਾਂ ਦੀਆਂ ਗੱਲਾਂ ਨਹੀਂ ਸੁਣੀਆਂ ਜਾਂਦੀਆਂ।
ਨਹੀਂ ਤੇ ਉਹਨੂੰ ਫਿਰ ਘਰੋਂ ਕੱਢ ਦੇਣਾ ਤੂੰ?
ਕੱਢਣਾ ਵਾ, ਇਹ ਵੀ ਕੰਮ ਕਰਕੇ ਦੱਸੂਗੀ ਤੁਹਾਨੂੰ।
ਉਹਦਾ ਭਰਾ ਇਸੇ ਕਰਕੇ ਆਇਆ ਵਾ।
ਭਰਾ ਨੇ ਵੀ ਜੋ ਕਰਨਾ ਕਰ ਲੇ, ਮੈਨੂੰ ਭਰਾ ਦਾ ਡਰ ਨਹੀਂਗਾ, ਜੋ ਉਹਨੇ ਕਰਨਾ ਕਰ ਲੇ।
ਮੈਂ ਕਹਿੰਦਾ ਇਹ ਜਨਾਨੀ ਦਾ ਦਿਮਾਗ ਨਹੀਂ ਖਰਾਬ ਹੋ ਗਿਆ? ਪਹਿਲੋਂ ਇਹਦੀਆਂ ਗੱਲਾਂ ਹੋ ਰਹੀ ਤੇ ਹੁਣ ਹੋਰ ਹੋ ਗਈਆਂ, ਹੁਣ ਦੂਜੇ ਪਾਸੇ ਤੁਰ ਪਈ ਆ। ਜੇ ਉਹਦਾ ਭਰਾ ਆਇਆ ਸੀ ਤੇ ਉਦੋਂ ਕਰੇ ਐਉਂ ਕਰ ਦੋ, ਇਦਾਂ ਕਰੋ, ਅਸੀਂ ਤੇ ਕਹਿੰਦੇ ਵੀ ਚੱਲ ਇੱਥੇ ਬੈਠੀ ਰਵੇ, ਤੇ ਹੁਣ ਉਹਦਾ ਭਰਾ ਹੋ ਕੇ ਚੱਲ ਗਿਆ ਤੇ ਫੇਰ ਉਹ ਕੰਮ ਫੜ ਲਏ ਇਹਨੇ। ਕੀ ਕਰੇ ਬੰਦਾ ਯਾਰ, ਆਹ ਤੇ ਫਾਹੇ ਲੱਗਣ ਵਾਲੀ ਗੱਲ ਹੋ ਗਈ ਆ।